ਭਾਜੀ, ਸਾਈਕਲ ਵਾਲਾ ਆਪਣੀ ਸਾਈਡ ਤੇ ਆਂਦਾ ਪਿਆ ਸੀਗਾ ਤੇ ਬੱਸ ਵਾਲੇ ਦੀ ਗਲਤੀ, ਬੱਸ ਵਾਲੇ ਨੇ ਸਾਈਡ ਮਾਰੀ ਇਹਨੂੰ।
ਜੀ। ਅੱਛਾ, ਸਾਈਡ ਮਾਰੀ
ਹਾਂ, ਸਾਈਡ ਮਾਰੀ ਆ ਤੇ
ਪੀੜਤ ਨੂੰ।
ਬਸ ਖਤਮ ਹੀ ਹੈ ਇਹਦਾ ਤਾਂ।
ਖਤਮ ਹੀ ਹੈ। ਦੇਖੋ, ਆਪਣੇ ਅਗਲਾ ਘਰ ਜਾ ਰਿਹਾ ਹੋਣਾ,
ਹਾਂ ਜੀ ਹਾਂ ਜੀ, ਬੜੇ ਬੜੇ ਤੁਰਿਆ ਜਾ ਰਿਹਾ ਸੀ ਉਹ।
ਆਪਣੀ ਸਾਈਡ ਤੇ ਸੀ।
ਇੱਥੋਂ ਆਪਣੀ ਸਾਈਡ ਤੇ ਬੱਸ ਉਧਰ ਇੱਧਰ ਆਈ ਹੈ।
ਅੱਛਾ, ਬੱਸ ਨੇ ਤਾਂ ਬੱਸ ਅੱਡੇ ਵੱਲ ਨੂੰ ਜਾਣਾ, ਉਹਨੇ ਉਹਨੂੰ ਤਾਂ ਪਰਲੇ ਟਰੈਕ 'ਚ ਰਹਿਣਾ ਚਾਹੀਦਾ।
ਆ ਪਾਰਲੇ ਦੇ ਤਾਂ ਇੱਧਰਲੇ ਪਾਸੇ ਕੀ ਕਰਨਾ ਜੀ ਉਹ ਤਾਂ।
ਇਹ ਆਪਣੇ ਇੱਧਰ। ਅੱਛਾ, ਬੱਸ ਦਾ ਨੰਬਰ ਨੋਟ ਕਰ ਲਿਆ ਜੀ?
ਨੰਬਰ ਨੋਟ ਕਰ ਲਿਆ ਜੀ।
ਠੀਕ ਹੈ ਜੀ। ਤੇ ਹੁਣ ਇਹ ਬੰਦੇ ਦੀ ਸਥਿਤੀ ਕਿਹੋ ਜਿਹੀ ਹੈ ਜੀ?
ਦੇਖੋ ਜੀ, ਹੁਣ ਉੱਥੇ ਹਸਪੀਟਲ ਜਾ ਕੇ ਦੇਖੋ।
ਐਮਰਜੈਂਸੀ ਹੈ।
ਹਾਂਜੀ, ਐਮਰਜੈਂਸੀ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਉਮਰ ਹੋਣੀ ਕੋਈ ਪੰਜਾਹ ਪਚਵੰਜਾ ਸਾਲ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਅਸੀਂ ਇਸ ਸਮੇਂ Nawanshahr ਚੰਡੀਗੜ੍ਹ ਚੌਂਕ ਸਿੰਘ ਸਭਾ ਗੁਰਦੁਆਰੇ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਹੁਣੇ-ਹੁਣੇ ਵਾਪਰੀ ਹੈ। ਆਹ ਤੁਹਾਨੂੰ ਸਾਈਕਲ ਨਜ਼ਰ ਆ ਰਿਹਾ, ਸਾਈਕਲ ਬਿਲਕੁਲ ਆਪਣੀ ਸਾਈਡ ਤੇ ਸੀ, ਜੋ ਚਸ਼ਮਦੀਦ ਦੱਸ ਰਹੇ ਆ, ਸਾਈਕਲ ਸਵਾਰ ਆਪਣੀ ਸਾਈਡ ਤੇ ਸੀ ਔਰ ਬੱਸ ਜਿਹੜੀ ਆ ਅੰਮ੍ਰਿਤਸਰ ਡਿਪੂ ਦੀ ਰੋਡਵੇਜ ਦੀ ਬੱਸ ਦੱਸੀ ਜਾ ਰਹੀ ਹੈ, ਜੋ ਦੱਸਿਆ ਜਾ ਰਿਹਾ ਕਿ ਪਿੱਛੋਂ ਕਾਫੀ ਸਪੀਡ ਤੋਂ ਆ ਰਹੀ ਸੀ। ਔਰ ਤੁਸੀਂ ਦੇਖੋ ਕਿਤੇ ਕਿੰਨਾ ਕੁ ਰਸ਼ ਹੈ, ਸੜਕਾਂ ਖਾਲੀ ਪਈਆਂ ਔਰ ਕਿਹੜੀ ਸਵਾਰੀ ਚੱਕਣੀ ਹੈ, ਕਿਹੜੀ ਐਡੀ ਅੱਗ ਲੱਗੀ ਸੀ, ਕਿਹੜੀ ਐਡੀ ਆਖਰ ਆਈ ਹੋ ਸੀਗੀ ਕਿ ਆ ਚੌਂਕ ਦੇ ਬਿਲਕੁਲ ਨਜ਼ਦੀਕ ਆਹ ਸਾਈਕਲ ਵਾਲੇ ਨੂੰ ਬੱਸ ਵਾਲਾ ਘਸੀੜਦਾ ਲੈ ਗਿਆ। ਆਹ ਤੁਸੀਂ ਦੇਖੋ ਨਿਸ਼ਾਨ ਜਿਹੜੇ ਆ, ਘਸੀੜਦਾ ਹੀ ਲੈ ਗਿਆ। ਆਹ ਚੱਪਲਾਂ ਨੇ ਉਸ ਬਜ਼ੁਰਗ ਦੀਆਂ। ਸਾਈਕਲ ਦਾ ਪਿੱਛੋਂ ਹਾਲਾਤ ਦੇਖੋ ਤੁਸੀਂ ਕੀ ਬਣ ਗਏ ਆ ਔਰ ਕਿੰਨੀ ਜ਼ੋਰ ਦੀ ਇਸ ਸਿਖਰ ਦੁਪਹਿਰ 'ਚ ਸੱਟ ਲੱਗੀ ਹੋਊਗੀ ਜਦ ਸਾਈਕਲ ਸਵਾਰ ਘਿਸਰਦਾ ਗਿਆ। ਹਾਲਾਂਕਿ ਮੌਕੇ ਦੇ ਜਿਹੜੇ ਲੋਕ ਮੌਜੂਦ ਹੈ ਦੱਸਿਆ ਕਿ ਇਸ ਥਾਂ ਤੇ ਉਸ ਵਿਅਕਤੀ ਨੂੰ ਲੰਮਾ ਪਾਇਆ ਗਿਆ, ਪਾਣੀ ਪਿਲਾਇਆ ਗਿਆ, ਲੇਕਿਨ ਸਥਿਤੀ ਗੰਭੀਰ ਹੈ। ਨਾਲ ਦੀ ਨਾਲ ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋ ਤਾਂ ਐਂਬੂਲੈਂਸ ਇੱਥੇ ਪਹੁੰਚ ਜਾਂਦੀ ਹੈ ਤੇ ਜਿਹੜੇ ਇੱਥੇ ਚਸ਼ਮਦੀਦ ਮੌਜੂਦ ਨੇ ਇਹਨਾਂ ਨੇ ਉਸ ਪੀੜਤ ਨੂੰ ਲੰਮਾ ਵੀ ਪਾਇਆ, ਇੱਥੇ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ ਔਰ ਐਂਬੂਲੈਂਸ ਨੂੰ ਵੀ ਕਾਲ ਕੀਤੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਐਂਬੂਲੈਂਸ ਜਦੋਂ ਪਹੁੰਚਦੀ ਹੈ, ਗੱਡੀ ਵਿੱਚ ਪਾਇਆ ਗਿਆ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਵੀ ਮੌਕੇ ਤੇ ਪਹੁੰਚਦੇ ਆ, ਇੱਕ ਲੜਕੀ ਪਹੁੰਚਦੀ ਹੈ। ਪਰ ਦੁਕਾਨਦਾਰਾਂ ਵੱਲੋਂ ਜਿਹੜੀ ਗੱਲ ਦੱਸੀ ਗਈ ਹੈ ਕਿ ਸਥਿਤੀ ਬੜੀ ਗੰਭੀਰ ਸੀ। ਪਰ ਸਵਾਲ ਸਾਡਾ ਉਹੀ ਹੈ ਕਿ ਚੌਂਕ ਆਮ ਦਿਨਾਂ ਵਿੱਚ ਵੀ ਭਰਿਆ ਰਹਿੰਦਾ, ਇੱਥੇ ਬਹੁਤ ਸਾਰਾ ਟ੍ਰੈਫਿਕ ਹੁੰਦਾ, ਉਦੋਂ ਵੀ ਬੱਸ ਸਲੋ ਆਉਣੀ ਚਾਹੀਦੀ, ਗੱਡੀਆਂ ਸਲੋ ਆਉਣੀਆਂ ਚਾਹੀਦੀਆਂ, ਲੇਕਿਨ ਅੱਜ ਤਾਂ ਸੰਡੇ ਆ, ਸਾਰਾ ਬਾਜ਼ਾਰ ਖਾਲੀ ਆ, ਸੜਕਾਂ ਖਾਲੀ ਆ, ਅੱਜ ਇਹ ਹਾਦਸਾ ਕਿਵੇਂ ਹੋ ਗਿਆ? ਇਹ ਸਵਾਲ ਬਹੁਤ ਵੱਡਾ। ਕਿਹੜੀ ਜਾ ਕੇ ਮੂਹਰੇ ਸਵਾਰੀ ਚੱਕਣੀ ਆ, ਕਿਹੜੇ ਲੋਕ ਸੜਕਾਂ ਤੇ ਖੜੇ ਆ, ਵੇਟ ਕਰ ਰਹੇ ਆ ਕਿ ਰੋਡਵੇਜ ਦੀ ਬੱਸ ਆਊਗੀ, ਬੰਦਾ ਸਾਨੂੰ ਬੱਸ 'ਚ ਚੜ੍ਹਾ ਕੇ ਲੈ ਕੇ ਜਾਊਗੇ। ਪਰ ਆਹ ਦੇਖੋ ਕੀ ਕਿੱਡਾ ਵੱਡਾ ਕਾਂਡ ਕਰ ਦਿੱਤਾ, ਕਿੰਨੀ ਵੱਡੀ ਅਣਗਹਿਲੀ ਆ, ਕਿੱਡੀ ਵੱਡੀ ਲਾਪਰਵਾਹੀ ਹੈ। ਬੱਸ ਦੀ ਇੱਕ ਛੋਟੀ ਜਿਹੀ ਚਪੇਟ ਕਰਕੇ ਕਿਸੇ ਦਾ ਘਰ ਉੱਜੜ ਜਾਂਦਾ। ਭਾਜੀ, ਕਿੱਦਾਂ ਹੋਇਆ accident ਇਹ?
ਭਾਜੀ, ਸਾਈਕਲ ਵਾਲਾ ਆਪਣੀ ਸਾਈਡ ਤੇ ਆਂਦਾ ਪਿਆ ਸੀਗਾ ਤੇ ਬੱਸ ਵਾਲੇ ਦੀ ਗਲਤੀ, ਬੱਸ ਵਾਲੇ ਨੇ ਸਾਈਡ ਮਾਰੀ ਇਹਨੂੰ।
ਜੀ। ਅੱਛਾ, ਸਾਈਡ ਮਾਰੀ
ਹਾਂ, ਸਾਈਡ ਮਾਰੀ ਆ ਤੇ ਬ- ਬੱਸ ਅਚਾਨਕ ਹੋ ਗਿਆ ਫਿਰ ਸਿਸਟਮ।
ਤੇ ਘਸੀੜਦਾ ਵੀ ਲੈ ਕੇ ਗਿਆ, ਘਸੀੜ ਘਸੀਟਾ ਵੀ ਗਿਆ, ਘਿਸੜ ਗਿਆ।
ਹਾਂਜੀ, ਘਸੀੜ ਦਾ ਲੈ ਕੇ ਬੱਸ ਦੇ ਟਾਇਰਾਂ ਨਾਲ ਘਿਸੜ ਗਿਆ। ਹਾਂਜੀ।
ਇੱਕ ਮਿੰਟ ਮਾੜਾ ਸਾਊਂਡ ਆ।
ਮਤਲਬ ਸਾਈਕਲ ਵਾਲਾ ਆਪਣੀ ਸਾਈਡ ਤੇ ਸੀਗਾ।
ਸਾਈਕਲ ਵਾਲਾ ਆਪਣੀ ਸਾਈਡ, ਮੈਂ ਇੱਥੇ ਬੈਠਾ ਸੀਗਾ, ਬੰਦੇ ਇੱਧਰ ਦੇਖਦੇ ਪਏ ਸੀ, ਕਹਿੰਦੇ ਬੰਦੇ, ਮੈਂ ਬੰਦੇ ਦੱਸਦੇ ਸੀ ਕਿ ਦੁਕਾਨ ਤੇ ਖੜੇ, ਕਹਿੰਦੇ ਵੀ ਸਾਈਕਲ ਵਾਲਾ ਆਪਣੀ ਸਾਈਡ ਤੇ, ਬੱਸ ਵਾਲਾ ਰੋਂਗ ਸਾਈਡ ਤੇ ਇੱਧਰਲੀ ਪਾਸੇ ਆਉਂਦਾ ਪਿਆ ਸੀਗਾ।
ਅੱਛਾ ਜੀ,
ਉਹਨੇ ਮਤਲਬ ਸਾਈਡ ਮਾਰਦੇ ਲੈ ਗਏ ਬੱਸ, ਇੱਧਰ ਖਿੱਚਦਾ ਲੈ ਗਏ ਬੱਸ ਨੂੰ।
ਅੱਛਾ ਜੀ। ਤੇ ਬੱਸ ਰੋਡਵੇਜ਼ ਦੀ ਸੀ?
ਬੱਸ ਰੋਡਵੇਜ਼ ਦੀ ਸੀਗੀ।
ਨੰਬਰ ਨੰਬਰ ਨੋਟ ਹੋ ਗਿਆ ਜੀ?
ਨੰਬਰ ਨੋਟ ਕੀਤਾ, ਮੁੰਡੇ ਦੇ ਫੋਨ 'ਚ ਹੈਗਾ ਨੰਬਰ।
ਠੀਕ ਠੀਕ ਹੈ ਜੀ। ਆ ਬਾਪੂ ਜੀ, ਕਿਹੋ ਜਿਹੀ ਸਥਿਤੀ ਸੀ ਹੁਣ ਉਹ ਜਿਹੜਾ ਐਂਬੂਲੈਂਸ 'ਚ ਵਿਅਕਤੀ ਨੂੰ ਲੈ ਕੇ ਪੀੜਤ ਨੂੰ?
ਬਸ ਖਤਮ ਹੀ ਹੈ ਉਹਦਾ ਕੰਮ।
ਖਤਮ ਹੀ ਹੈ। ਦੇਖੋ, ਆਪਣੇ ਅਗਲਾ ਘਰ ਜਾ ਰਿਹਾ ਹੋਣਾ,
ਹਾਂ ਜੀ ਹਾਂ ਜੀ, ਬੜੇ ਪਾਸੇ ਤੁਰਿਆ ਜਾ ਰਿਹਾ ਸੀ ਉਹ।
ਆਪਣੀ ਸਾਈਡ ਤੇ ਸੀ।
ਇੱਥੋਂ ਆਪਣੀ ਸਾਈਡ ਤੇ ਬੱਸ ਉਧਰ ਇੱਧਰ ਆਈ ਹੈ।
ਅੱਛਾ, ਬੱਸ ਨੇ ਤਾਂ ਬੱਸ ਅੱਡੇ ਵੱਲ ਨੂੰ ਜਾਣਾ, ਉਹਨੇ ਉਹਨੂੰ ਤਾਂ ਪਰਲੇ ਟਰੈਕ 'ਚ ਰਹਿਣਾ ਚਾਹੀਦਾ, ਇਹ ਆਪਣੇ ਇੱਧਰ ਸਾਈਡ ਤੇ ਸੀ।
ਆ ਪਾਲੀ ਦੇ ਤਾਂ ਇੱਧਰਲੇ ਪਾਸੇ ਕੀ ਕਰਨਾ ਜੀ ਉਹ ਤਾਂ। ਹਾਂ ਹਾਂ, ਬਿਲਕੁਲ ਸਾਈਡ ਤੇ ਜਾ ਰਿਹਾ ਸੀ ਉਹ।
ਚਿੱਟੀ ਪੱਟੀ ਦੇ ਨੇੜੇ ਹੀ ਲੱਗਦਾ ਕੰਮ ਸਾਰਾ।
ਹਾਂਜੀ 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 ਹਾਂਜੀ।
ਦੇਖੋ, ਸਿਚੁਏਸ਼ਨ ਸਮਝਣ ਵਾਲੀ ਗੱਲ ਹੈ ਕਿ ਸਾਈਕਲ ਵਾਲਾ ਦੱਸਿਆ ਜਾ ਰਿਹਾ ਕਿ ਚਿੱਟੀ ਪੱਟੀ ਦੇ ਬਿਲਕੁਲ ਇਸ ਪਾਸੇ ਲੈਫਟ ਹੈਂਡ ਸਾਈਡ ਸੀਗਾ ਔਰ ਬੱਸ ਵਾਲੇ ਨੇ ਜਾਣਾ ਵੀ ਰਾਈਟ ਹੈਂਡ ਸਾਈਡ ਤੇ ਸੀ ਪਰਲੇ ਪਾਸੇ ਬੱਸ ਅੱਡੇ ਵੱਲ ਨੂੰ, ਫਿਰ ਵੀ ਇਹਨੂੰ ਚਪੇਟ ਵਿੱਚ ਲੈ ਲਿਆ। ਬੱਸ ਕਿੰਨੀ ਸਪੀਡ 'ਚ ਹੋਊਗੀ ਜਿਹੜਾ ਉਹਦਾ ਸੰਤੁਲਨ ਨਹੀਂ ਬਣ ਸਕਿਆ, ਜਿਹੜੀ ਬੱਸ ਬੱਸ ਦਾ ਸੰਤੁਲਨ ਵਿਗੜ ਗਿਆ, ਤਾਂ ਆਹ ਹਾਲਾਤ ਨੇ ਜੀ। ਹੁਣ ਇਹਨਾਂ ਨੂੰ ਨਕੇਲ ਕੌਣ ਪਾਊਗਾ? ਇੱਥੇ ਕਿਹੜਾ ਪਰਚਾ ਹੋਊਗਾ, ਕਿਹੜੀ ਧਾਰਾ ਲੱਗੂਗੀ ਕਿ ਇੱਕ ਆਪਣੀ ਸਾਈਡ ਤੇ ਜਾਂਦੇ ਸਾਈਕਲ ਵਾਲੇ ਨੂੰ ਕੁਚਲ ਕੇ ਰੱਖ ਦਿੱਤਾ, ਜਹਾਨੋਂ ਤੋੜ ਦਿੱਤਾ। ਐਡੀ ਲਾਪਰਵਾਹੀ, ਐਡੀ ਅਣਗਹਿਲੀ ਕਿ ਕਿਸੇ ਦਾ ਘਰ ਤੁਸੀਂ ਉਜਾੜ ਕੇ ਰੱਖ ਦਿਓ। ਇਹ ਇੱਥੇ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ ਔਰ ਬਾਕੀਆਂ ਨੂੰ ਵੀ ਇੱਕ ਤਰ੍ਹਾਂ ਦਾ ਮੈਸੇਜ ਆਉਣਾ ਚਾਹੀਦਾ ਕਿ ਜਦੋਂ ਅਸੀਂ ਜਦੋਂ ਸ਼ਹਿਰ ਦੇ ਅੰਦਰ ਐਂਟਰ ਕਰ ਜਾਂਦੇ, ਤੁਹਾਡੀ ਬੱਸ ਦੀ ਇੱਕ ਲਿਮਟ ਹੋਣੀ ਚਾਹੀਦੀ, ਸਪੀਡ ਦੀ ਇੱਕ ਲਿਮਟ ਹੋਣੀ ਚਾਹੀਦੀ ਆ, ਨਹੀਂ ਤਾਂ ਆਏ ਦਿਨ ਇਹ ਲੋਕਾਂ ਨੂੰ ਦਰੜਦੇ ਰਹਿੰਦੇ ਆ, ਆਏ ਦਿਨ ਲੋਕਾਂ ਦੇ ਉੱਤੇ ਬੱਸਾਂ ਲਗਾਉਂਦੇ ਰਹਿੰਦੇ, ਆਏ ਦਿਨ ਇੱਕ ਹਾਦਸੇ ਹੁੰਦੇ ਰਹਿੰਦੇ, ਇਹਨਾਂ ਤੇ ਕੰਟਰੋਲ ਨਹੀਂ ਹੋਣਾ। ਇੱਥੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਸਹੀ ਹੈ ਜੀ।
ਔਰ ਤੁਸੀਂ ਦੇਖੋ, ਸਿੰਘ ਸਭਾ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੈ। ਨਾਰਮਲ ਦਿਨਾਂ ਵਿੱਚ ਸਕੂਲੋਂ ਬੱਚੇ ਆਉਂਦੇ ਆ, ਟ੍ਰੈਫਿਕ ਹੁੰਦਾ ਹੈ। ਅੱਜ ਤਾਂ ਟ੍ਰੈਫਿਕ ਹੈ ਵੀ ਨਹੀਂ। ਜੇ ਅੱਜ ਇਹ ਹਾਲਾਤ ਬਣਾਤੇ ਤਾਂ ਟ੍ਰੈਫਿਕ ਵਾਲੇ ਦਿਨਾਂ 'ਚ ਕੀ ਕਰਨਗੇ? ਸਪੀਡ ਦੀ ਕੋਈ ਲਿਮਟ ਹੋਣੀ ਚਾਹੀਦੀ ਸ਼ਹਿਰ ਦੇ ਅੰਦਰ। ਜੀ
ਮੈਂ ਸਰ ਉੱਥੇ ਖੜਾ ਸੀ ਆਪਣੇ, ਜਦੋਂ ਮੈਂ ਉਧਰੋਂ ਆਇਆ ਤਕਰੀਬਨ ਆਪਣਾ ਇੱਧਰ ਬੱਸ ਖੜੀ ਦੇਖਿਆ, ਮੈਂ ਸਾਈਡ ਤੇ ਕਰਨਾ ਜਾਮ ਲੱਗਦਾ, ਜਦੋਂ ਆ ਕੇ ਇੱਥੇ ਦੇਖਿਆ ਤਾਂ ਬੰਦਾ ਪੇਸ਼ੈਂਟ ਡਿੱਗਿਆ ਪਿਆ ਸੀ।
ਜੀ ਪੀੜਤ ਥੱਲੇ ਡਿੱਗਿਆ ਸੀ ਤੇ ਹੁਣ ਉਹ
ਹਾਂਜੀ ਹਾਂਜੀ। ਤੇ ਮੈਂ ਸਿਟੀ ਥਾਣੇ ਫੋਨ ਕੀਤਾ ਤੇ ਕੰਟਰੋਲ ਰੂਮ ਤੇ ਫੋਨ ਕਰਤਾ ਤੇ ਬੱਸ ਦੇ ਮਗਰ ਉਹ ਉਹਨੂੰ ਮੰਗਿਆ ਥਾਣੇ ਦੇ ਨਾਕੇ ਦੇ ਵਿੱਚ ਦੱਸਿਆ ਜੀ, ਨੰਬਰ ਨੋਟ ਕਰ ਲਿਆ ਜੀ।
ਜੀ ਜੀ ਅੱਛਾ, ਬੱਸ ਦਾ ਨੰਬਰ ਨੋਟ ਕਰ ਲਿਆ ਜੀ? ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਬੰਦੇ ਦੀ ਸਥਿਤੀ ਕਿਹੋ ਜਿਹੀ ਹੈ ਜੀ?
ਦੇਖੋ ਜੀ, ਹੁਣ ਉੱਥੇ ਹਸਪੀਟਲ ਜਾ ਕੇ ਦੇਖੋ। ਹਾਂਜੀ, ਐਮਰਜੈਂਸੀ।
ਐਮਰਜੈਂਸੀ ਹੈ ਨਾ? ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਉਮਰ ਹੋਣੀ ਕੋਈ ਪੰਜਾਹ ਪਚਵੰਜਾ ਸਾਲ।
ਆਪਣੀ ਸਾਈਡ ਤੇ ਸੀਗਾ ਉਹ।
ਇੱਧਰੋਂ ਆ ਰਹੇ, ਪਤਾ ਨਹੀਂ, ਮੈਂ ਤਾਂ ਦੇਖਿਆ, ਮੈਂ ਡਿੱਗਿਆ ਦੇਖਿਆ ਗਿਆ ਉਦੋਂ ਗੱਡੀ ਬੱਸ ਸਾਈਡ ਕਰਾਉਣ ਲੱਗਾ, ਜਾਮ ਲੱਗਿਆ ਕਰਕੇ।
ਜੀ।
ਜਦੋਂ ਆ ਕੇ ਦੇਖਿਆ ਤਾਂ ਪੇਸ਼ੈਂਟ ਦੇ ਤੋਂ ਡਿੱਗਿਆ, ਫੱਟੜ ਹੋਇਆ।
ਤਾਂ ਤੁਸੀਂ ਸੁਣ ਲਿਆ ਸਾਥੀਓ, ਚਸ਼ਮਦੀਦਾਂ ਦਾ ਕੀ ਕਹਿਣਾ, ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਔਰ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਗੱਲ ਹੈ ਉਹ ਨੋਟ ਕਰ ਲਈ ਹੈ। ਬੱਸ ਦਾ ਨੰਬਰ ਕਹਿੰਦੇ ਨੋਟ ਕਰ ਲਿਆ, ਅੰਮ੍ਰਿਤਸਰ ਡਿਪੂ ਦੀ ਬੱਸ ਦੱਸੀ ਜਾ ਰਹੀ ਹੈ। ਪਰ ਸਵਾਲ ਫਿਰ ਉਹੀ ਹੈ, ਸੰਡੇ ਵਾਲੇ ਦਿਨ ਜਿੱਦਣ ਕੋਈ ਟ੍ਰੈਫਿਕ ਨਹੀਂ ਆ, ਜੇ ਉੱਦਣ ਇੱਕ ਬੰਦਾ ਦਰੜ ਕੇ ਰੱਖਦਾ ਆਪਣੀ ਸਾਈਡ ਤੇ ਜਾਂਦਾ, ਤੇ ਜਿੱਦਣ ਟ੍ਰੈਫਿਕ ਹੋਏਗਾ ਮੰਡੇ ਔਰ ਵਰਕਿੰਗ ਡੇਜ਼ ਵਿੱਚ ਮੰਡੇ ਟੂ ਸੈਟਰਡੇ, ਉੱਦਣ ਕੀ ਹੋਏਗਾ? ਫਿਰ ਸਵਾਲ ਉਹੀ ਹੈ, ਬੇਨਤੀ ਉਹੀ ਹੈ ਪ੍ਰਸ਼ਾਸਨ ਅੱਗੇ, ਪੋਲੀਟੀਕਲ ਪਾਰਟੀਆਂ ਅੱਗੇ, ਸਰਕਾਰਾਂ ਅੱਗੇ ਟ੍ਰੈਫਿਕ ਪੁਲਿਸ ਅੱਗੇ ਕਿ ਇਹਨਾਂ ਦੀ ਸਪੀਡ ਦੀ ਕੋਈ ਲਿਮਟ ਹੋਣੀ ਚਾਹੀਦੀ ਹੈ। ਜਿੱਡੀ ਵੱਡੀ ਗੱਡੀ ਹੁੰਦੀ ਹੈ, ਉੱਡੀ ਸਪੀਡ ਜ਼ਿਆਦਾ ਹੁੰਦੀ ਹੈ ਔਰ ਦੂਜੇ ਦੇ ਬਚਣ ਦੇ ਚਾਂਸਸ ਘੱਟ ਹੁੰਦੇ ਆ, ਸਪੈਸ਼ਲੀ ਟੂ ਵੀਲਰਸ ਵਾਲਿਆਂ ਦੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਸ਼ਹਿਰ ਦੇ ਅੰਦਰ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ। ਔਰ ਜੋ ਹੁਣ ਇੱਥੇ ਮਾੜੀ ਗੱਲ ਪਤਾ ਲੱਗ ਰਹੀ ਹੈ, ਪਤਾ ਲੱਗ ਰਹੀ ਹੈ ਕਿ ਸ਼ਾਇਦ ਜੋ ਪੀੜਤ ਸੀ, ਪੀੜਤ ਹੈ, ਉਹਦੇ ਸਵਾਸ ਪੂਰੇ ਹੋ ਗਏ ਹਨ, ਸਵਾਸ ਨਹੀਂ ਹਨ। ਤਾਂ ਬਹੁਤ ਮੰਦਭਾਗੀ ਗੱਲ ਹੈ, ਮਨ ਨੂੰ ਸੱਟ ਲੱਗੀ ਹੈ। ਸਾਰਿਆਂ ਨੇ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਐਂਬੂਲੈਂਸ ਨੂੰ ਆਉਣ ਨੂੰ ਦਸ ਮਿੰਟ ਲੱਗੇ, ਇੰਨੇ ਕੁ ਤਾਂ ਚਲੋ ਲੱਗੇ ਹੀ ਜਾਂਦੇ ਆ, ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਸਵਾਸ ਨਜ਼ਰ ਨਹੀਂ ਆ ਰਹੇ ਸੀ। ਤਾਂ ਬੜੀ ਮੰਦਭਾਗੀ ਗੱਲ ਹੈ। ਔਰ ਜਿਹੜੀ ਸ਼ਰਮਸਾਰ ਕਰਨ ਵਾਲੀ ਗੱਲ ਇਹ ਹੈ ਕਿ ਉਹ ਡਰਾਈਵਰ ਤੋਂ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ, ਜਿਹੜੀ ਪੰਜਾਬੀ ਦੀ ਕਹਾਵਤ, ਤੂੰ ਅੱਗੇ ਜਾ ਕੇ ਕਿਹੜੀ ਅੱਗ ਬੁਝਾਉਣੀ ਸੀ? ਤੈਨੂੰ ਇੰਨੀ ਕਾਹਲੀ ਆ ਕਾਹਲੀ ਆ, ਤੂੰ ਇੰਨਾ ਅਨਕੰਫਰਟੇਬਲ ਹੈ, ਤਾਂ ਐਤਵਾਰ ਵਾਲੇ ਦਿਨ ਛੁੱਟੀ ਕਰ ਲੈ ਯਾਰ, ਕਿਸੇ ਹੋਰ ਨੂੰ ਸੀਟ ਤੇ ਬਹਿ ਲੈਣ ਦੇ ਬੱਸ ਦੀ, ਕਿਸੇ ਹੋਰ ਨੂੰ ਗੱਡੀ ਚਲਾ ਲੈਣ ਦੇ। ਆ ਤੂੰ ਬੰਦਾ ਮਾਰ ਕੇ ਰੱਖ ਦਿੱਤਾ। ਇੱਕ ਦੋ ਮਿੰਟ ਜੇ ਤੂੰ ਲੇਟ ਵੀ ਹੁੰਦਾ, ਕਹਿੰਦੇ ਆ ਨਾ ਕਿ ਦੁਰਘਟਨਾ ਨਾਲੋਂ ਕਦੇ ਨਾ ਨਾਲੋਂ ਦੇਰ ਭਲੀ। ਜੇ ਦੋ ਮਿੰਟ ਲੇਟ ਹੋ ਵੀ ਜਾਂਦਾ ਤਾਂ ਕੀ ਫਰਕ ਪੈਣਾ ਸੀ? ਆ ਬੰਦਾ ਤਾਂ ਬਚ ਜਾਂਦਾ। ਤੂੰ ਕਿਸ ਦਾ ਪਿਓ, ਕਿਸ ਦਾ ਪੁੱਤ, ਕਿਸ ਦੇ ਸਿਰ ਦਾ ਸਾਈਂ ਮਾਰ ਦਿੱਤਾ ਯਾਰ, ਤੇਰੀ ਅਣਗਹਿਲੀ ਨੇ ਬੰਦਾ ਮਾਰ ਦਿੱਤਾ। ਸ਼ਰਮ ਆਉਣੀ ਚਾਹੀਦੀ ਤੈਨੂੰ।